Passport. Passport ਇੱਕ ਸਰਕਾਰੀ ਦਸਤਾਵੇਜ਼ ਹੈ ਜੋ ਕਿਸੇ ਦੇਸ਼ ਦੇ ਨਾਗਰਿਕ ਨੂੰ ਜਾਰੀ ਕੀਤਾ ਜਾਂਦਾ ਹੈ ਤਾਂ ਜੋ ਉਹ ਵਿਦੇਸ਼ ਯਾਤਰਾ ਕਰ ਸਕੇ। ਇਹ ਵਿਅਕਤੀ ਦੀ ਪਛਾਣ ਅਤੇ ਰਾਸ਼ਟਰੀਤਾ ਦਾ ਪ੍ਰਮਾਣ ਪੱਤਰ ਹੁੰਦਾ ਹੈ ਤੇ ਪਾਸਪੋਰਟ ਵਿੱਚ ਪਾਸਪੋਰਟ ਧਾਰਕ ਦਾ ਨਾਂ, ਫੋਟੋ, ਜਨਮ ਤਾਰੀਖ, ਪਾਸਪੋਰਟ ਨੰਬਰ, ਜਾਰੀ ਕਰਨ ਦੀ ਮਿਤੀ ਅਤੇ ਮਿਆਦ ਖਤਮ ਹੋਣ ਦੀ ਮਿਤੀ, ਜਾਰੀ ਕਰਨ ਵਾਲੀ ਸਰਕਾਰ ਤੇ ਇਸ ਦੀ ਮਹੱਤਤਾ ਵਿਦੇਸ਼ ਜਾਣ ਲਈ ਲਾਜ਼ਮੀ ਹੁੰਦਾ ਹੈ। ਵਿਦੇਸ਼ੀ ਵਿਦਿਆਰਥੀਆਂ, ਟੂਰਿਸਟਾਂ ਅਤੇ ਕੰਮਕਾਜੀ ਲੋਕਾਂ ਲਈ ਬਹੁਤ ਜ਼ਰੂਰੀ ਹੈ। ਇਹ ਕਿਸੇ ਦੇਸ਼ ਵਿੱਚ ਦਾਖਲ ਹੋਣ ਅਤੇ ਬਾਹਰ ਜਾਣ ਦਾ ਸਰਕਾਰੀ ਰਿਕਾਰਡ ਹੁੰਦਾ ਹੈ। ਪਾਸਪੋਰਟ ਤਿੰਨ ਪ੍ਰਕਾਰ ਦੇ ਹੁੰਦੇ ਹਨ। ਸਧਾਰਨ ਪਾਸਪੋਰਟ, ਜਿਸ ਨੂੰ ਕਿ ਆਰਡੀਨਰੀ ਪਾਸਪੋਰਟ ਬਲੂ ਕਵਰ, ਇਹ ਆਮ ਨਾਗਰਿਕਾਂ ਲਈ ਜਾਰੀ ਕੀਤਾ ਜਾਂਦਾ ਹੈ। ਇਹ 37 ਜਾਂ 60 ਪੰਨਿਆਂ ਦੀ ਇੱਕ ਬੁੱਕਲੇਟ ਹੁੰਦੀ ਹੈ। ਇਹ ਆਮ ਤੌਰ 'ਤੇ ਵਿਦੇਸ਼ ਯਾਤਰਾ, ਕੰਮ ਜਾਂ ਸੈਰ ਸਪਾਟੇ ਲਈ ਵਰਤਿਆ ਜਾਂਦਾ ਹੈ। ਦੂਸਰਾ ਅਧਿਕਾਰਕ ਪਾਸਪੋਰਟ, ਜਿਸ ਨੂੰ ਕਿ